ਇਹਨਾਂ ਨੂੰ ਬਾਹਲੇ ਵੱਡੇ ਕੱਦ ਕਾਠ ਵਾਲੀ ਵਹਿੜ ਆ, ਤਾਜੀ ਸੂਈ, ਜੇਰ ਹਜੇ ਪਈ ਨਹੀਂ ਹੈਗੀ।
ਇਹਦਾ ਰੇਟ ਬਾਈ ਪਚੱਤਰ ਹਜ਼ਾਰ ਰੁਪਇਆ।
ਅੱਛੀ ਹੈ। ਲੈ ਵੀ ਆਹ ਵੱਛੀ ਬੜੀ ਸੋਹਣੀ ਸੁਨੱਖੀ ਹੈ ਤੇ ਬਾਕੀ ਤੁਸੀਂ ਆਹ ਦੇਖ ਲਓ, ਰਾਤ ਦੀ ਸੂਈ, ਬਹੁਤ ਸੋਹਣਾ ਜਿਹੜਾ ਥਣ, ਆਹ ਦੇਖ ਲਓ ਥਣ ਲੇਵੇ ਦੀ ਇਹ ਵੀ ਪੂ।
ਹਾਂ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਬਾਈ ਜਿੰਦਰ ਕੋਲੇ। ਬਾਈ ਜਿੰਦਰ ਕੋਲੇ ਨਾ ਅੱਜ ਤਿੰਨ ਗਾਵਾਂ ਨੇ ਮਿੱਤਰੋ, ਤਿੰਨੇ ਦੀਆਂ ਤਿੰਨੇ ਗਾਵਾਂ ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਤੇ ਤਿੰਨੇ ਗਾਵਾਂ ਸੂਈਆਂ ਸਵਾਈਆਂ ਤੁਹਾਨੂੰ ਮਿਲਣਗੀਆਂ। ਬਾਕੀ ਜੇ ਗੱਲ ਕਰੀਏ ਬਾਈ ਦਾ ਨਾ ਕੰਮ ਜਿਹੜਾ ਹੈਗਾ ਉਹ ਵਪਾਰ ਦਾ ਕੰਮ ਆ, ਤੇ ਵਪਾਰ ਦਾ ਕੰਮ ਵੀ ਜਿਹੜਾ ਹੈਗਾ ਨਾ ਉਹ ਹਿਸਾਬ ਸਿਰ ਦੇ ਦਾ ਹੀ ਹੈ। ਬਾਈ ਕਹਿੰਦਾ ਵੀ ਆਪਾਂ ਕੋਈ ਹਿਸਾਬ ਦੇ ਪਸ਼ੂ ਲਿਆਉਣੇ ਆ, ਜਿਹੜਾ ਕੋਈ ਆਪਾਂ ਨੂੰ ਚੰਗਾ ਲੱਗਿਆ ਤੇ ਲੈ ਲੈਣੇ ਆ। ਬਾਕੀ ਗਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਦੀਆਂ ਗਾਵਾਂ ਤੇ ਰੇਟ ਕਿਵੇਂ ਲੱਗੇ ਇਹ ਤੁਸੀਂ ਦੱਸਿਓ ਜਰੂਰ। ਆਓ ਕਰਾਂਗੇ ਬਾਈ ਨਾਲ ਗੱਲਬਾਤ, ਤੇ ਵੀਡੀਓ ਚੰਗੀ ਲੱਗੀ ਜਿੰਦਰ ਦੀ ਨਾ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ।
ਤੇ ਬਾਈ ਪਹਿਲਾਂ ਤਾਂ ਪਿੰਡ ਦਾ ਨਾਂ ਦੱਸ ਤੇਰਾ।
ਮੇਰਾ ਪਿੰਡ ਦਾਦੂ ਹੈ ਬਾਈ।
ਪਿੰਡ ਦਾਦੂ, ਠੀਕ ਆ, ਹਰਿਆਣੇ ਦੇ ਵਿੱਚ ਰਹਿ ਜਾਂਦਾ।
ਹਾਂ ਬਾਈ, ਹਰਿਆਣੇ ਦੇ ਵਿੱਚ ਆ ਜਾਂਦਾ ਬਾਈ, ਕਾਲਿਆਂ ਵਾਲੀ ਦੇ ਕੋਲੇ ਆ।
ਅੱਛਾ ਜੀ, ਕਾਲਿਆਂ ਵਾਲੀ ਦੇ ਕੋਲੇ ਆ ਗਿਆ, ਠੀਕ ਆ।
ਹਾਂ
ਜਿੰਦਰ ਮੈਨੂੰ ਐਂ ਦੱਸ, ਤਿੰਨ ਗਾਵਾਂ ਆ ਗਈਆਂ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਹਾਂ ਬਾਈ, ਤਿੰਨ ਗਾਂ। ਇਹ ਆਪਾਂ ਇਹ ਗਾਂ ਤੋਂ ਸਟਾਰਟ ਕਰ ਲੈਂਦੇ
ਚੱਲ ਫਿਰ ਕਰਾਂ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦਾ ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਸੂਆ?
ਹਾਂ ਬਾਈ। ਇਹ ਦੂਜੇ ਸੂਏ ਸੂਈ ਆ ਰਮਨ ਬਾਈ।
ਦੂਜਾ ਸੂਆ, ਠੀਕ ਆ।
ਹਾਂ ਬਾਈ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਰਾਤ ਹੀ ਸੂਈ ਆ,
ਰਾਤ ਦੀ ਸੂਈ ਹੈ। ਤੇ ਬੱਚਾ ਇਹਦਾ ਆਹ?
ਮਗਰ ਵੱਛੀ ਆ ਬਾਈ ਇਹਦੇ।
ਅੱਛਾ, ਆਹ ਵੱਛੀ ਹੈ। ਲੈ ਵੀ ਆਹ ਵੱਛੀ ਬੜੀ ਸੋਹਣੀ ਸੁਨੱਖੀ ਹੈ।
ਹਾਂ ਬਾਈ।
ਤੇ ਬਾਕੀ ਤੁਸੀਂ ਆਹ ਦੇਖ ਲਓ, ਰਾਤ ਦੀ ਸੂਈ, ਬਹੁਤ ਸੋਹਣਾ ਜਿਹੜਾ ਥਣ ਲੇਵਾ ਚੈੱਕ ਕਰ ਲਓ, ਬੜੇ ਸੋਹਣੇ ਥਣ ਲੇਵੇ ਵਾਲੀ ਆ ਤੇ ਰੁਗ ਰੁਗ ਦਾ ਥਣ ਲੱਗਿਆ ਲੇਵੇ ਨੂੰ। ਮੈਨੂੰ ਐਂ ਦੱਸ ਦੇ ਜਿੰਦਰ, ਖੜਾ ਲਾ ਕਰ ਇੱਕ ਵਾਰੀ, ਕਿੰਨਾ ਕੁ ਦੁੱਧ ਪਾ ਦੂ ਤੇਰੇ ਆਸ ਮੁਤਾਬਕ?
ਇਹ ਬਾਈ ਬਾਈ ਤੇਈ ਲੀਟਰ ਦੁੱਧ ਪਾ ਦੂ ਆਰਾਮ ਨਾਲ ਖੁੱਲਾ।
ਵੀ ਵੀ ਵੀਹ ਵੀਹ ਦਾ ਖੁੱਲਾ।
ਹਾਂ, ਵੀਹ ਦੀ ਬਾਈ ਆਪਾਂ ਉੱਟ ਤੇ ਭੇਜ ਦੇ।
ਮੈਨੂੰ ਐਂ ਦੱਸ, ਖੜਾ ਲਾ ਕਰਾਂ, ਮੈਨੂੰ ਰੇਟ ਦੱਸ ਇਹਦਾ।
ਇਹਦਾ ਰੇਟ ਬਾਈ ਅੱਸੀ ਹਜ਼ਾਰ ਰੁਪਈਆ।
ਅੱਸੀ ਹਜ਼ਾਰ।
ਹਾਂ ਬਾਈ, ਛੋੜ ਕਰਦੇ ਆ ਬਾਈ ਦੋ ਹਜ਼ਾਰ, ਸਤੱਤਰ ਹਜ਼ਾਰ ਦੀ ਵੱਛੀ ਦੇ ਦੇ ਬਾਈ।
ਤੇ ਛੋੜ ਟਾੜਾ ਬਾਟਾ ਸਤੱਤਰ ਦੀ। ਲੈ ਜਾ।
ਹਾਂ ਬਾਈ।
ਲੈ ਵੀ ਆਹ ਦੇਖ ਲਓ, ਬੜੇ ਸੋਹਣੇ ਥਣ ਲੇਵੇ ਵਾਲੀ, ਦੁੱਧ ਵੀ ਜਿਹੜਾ ਹੈਗਾ ਨਾ ਗਰਮੀਆਂ ਦੀ ਰੁੱਤ ਆ ਤੇ ਬਹੁਤ ਚੰਗਾ ਦੁੱਧ ਪਾ ਦੂਗੀ। ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਕਰਨੀ ਹੈ ਬਾਈ ਜਿੰਦਰ ਦੇ ਘਰੇ। ਤੇ ਆ ਜਾ ਕਰਾ ਜਿੰਦਰਾ ਫਿਰ ਦੂਜੇ ਨੰਬਰ ਤੇ। ਇੱਕ ਗੱਲ ਹੋਰ ਆ, ਗਿਫਟ ਨਾਲ ਆ, ਵੱਛੀ ਬੜੀ ਸੋਹਣੀ ਆ। ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ?
ਇਹ ਦੂਜੇ ਸੂਏ ਸੂਈ ਆ ਰਮਨ ਬਾਈ।
ਅੱਛਾ, ਦੂਜਾ ਸੂਆ। ਤੇ ਆਹ ਬੱਚਾ ਕਿੰਨੇ ਕੁ ਦੁੱਧ ਵਾਲੀ ਇਹ?
ਹਾਂ ਬਾਈ। ਇਹ ਮਗਰ ਬੱਚਾ ਬਾਈ। ਇਹ ਦੁੱਧ ਸੋਲਾਂ ਸਤਾਰਾਂ ਲੀਟਰ ਪਾ ਦੂ ਬਾਈ।
ਸੋਲਾਂ ਸਤਾਰਾਂ। ਲੈ ਵੀ ਆਹ ਦੇਖ ਲਓ, ਥਣ ਲੇਵੇ ਦੀ ਇਹ ਵੀ ਪੂਰਾ ਗੁਲਾਬੀ ਥਣ ਲੇਵਾ।
ਹਾਂ ਬਾਈ।
ਬਾਈ ਜਿੰਦਰ ਦੀ ਜੇ ਗੱਲ ਕਰੀਏ ਨਾ ਆਪਾਂ, ਇਹ ਫਿਕਸ ਆਰਡਰ ਕੁਆਲਿਟੀ ਵਾਲੀ ਆ ਗਈ। ਅੱਛਾ ਜਿੰਦਰਾ, ਕੋਈ ਗੱਲ ਨਹੀਂ, ਹੌਲੀ ਚੱਲ, ਹੌਲੀ ਲੈ ਚੱਲ ਬੱਚੇ ਤੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਚੱਲ। ਇੱਕ ਮਾੜੀ ਜੀ ਬਚੀ ਹੈ ਜਿੰਦਰ ਇੱਥੇ ਹਨਾ, ਉਹ ਆਪਾਂ ਦਿਖਾ ਦੇ।
ਹਾਂ, ਮਾੜੀ ਆ ਬਚੀ ਆ ਬਾਈ, ਉਹ ਚੱਲਦੀ ਨਹੀਂ ਬਾਈ।
ਅੱਛਾ, ਕੀ ਕੀ ਰੇਟ ਖੜਾ ਲਾ?
ਇਹਦਾ ਮੁੱਲ ਬਾਈ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ।
ਹਾਂ ਬਾਈ, ਬਾਹਠ ਹਜ਼ਾਰ ਦੀ ਵੱਛੀ ਦੇ ਦੇ ਬਾਈ।
ਟਾੜਾ ਬਾਟਾ ਜਮਾ ਫਿਕਸ ਬਾਹਠ ਦੀ, ਠੀਕ ਹੈ ਗੱਲ, ਬੜਾ ਵੀ ਜਾਇਜ਼ ਰੇਟ ਆ ਮਿੱਤਰੋ।
ਹਾਂ ਬਾਈ।
ਬਾਕੀ ਤੁਸੀਂ ਇੱਥੇ ਆ ਕੇ ਦੇਖਣੇ ਆ ਹਨਾ, ਲੇਵਾ ਲੂਆ ਸੋਹਣਾ ਬਹਿੜ ਦਾ ਇਹ। ਬਾਕੀ ਯਾਰ ਗਰਮੀਆਂ ਦੇ ਵਿੱਚ ਇਹੋ ਜਿਹੀਆਂ ਗਾਵਾਂ ਜਿਹੜੀਆਂ ਹੈਗੀਆਂ ਚੰਗਾ ਦੁੱਧ ਪਾਉਣ ਵਾਲੀਆਂ ਗਾਵਾਂ ਹੀ ਆ।
ਬਾਕੀ ਦੋ ਕਿਲੋ ਘੱਟ ਦੇ ਦੇ ਯਾਰ, ਮੈਂ ਕਹਿੰਦਾ ਸਹੀ ਸਲਾਮਤ ਪਸ਼ੂ ਰਹੇ ਹਨਾ ਗਰਮੀ ਚ ਤਾਂ।
ਨਾ ਨਾ, ਠੰਡੀ ਸੁੱਦੀ ਬਹੁਤ ਆ ਬਾਈ, ਬਹੁਤ ਜ਼ਿਆਦਾ ਠੰਡੀ ਵੱਛੀ ਹੈ।
ਅੱਛਾ ਲੈ ਆਈ ਆਈ ਬਹਿ ਜਾ ਭਲਾ ਹਨਾ।
ਹਾਂ ਬਾਈ,
ਅੱਛਾ, ਇੱਕ ਤੇਰੇ ਕੋਲ ਜਮਾ ਤਾਜੀ ਸੂਈ ਆ ਗਈ ਆਹ।
ਹਾਂ ਹਾਂ ਬਾਈ, ਇਹ ਹੁਣੀ ਸੂਈ ਹੈਗੀ, ਇਹਦੇ ਮਗਰ ਵੱਛੀ ਹੈ ਬਾਈ।
ਅੱਛਾ, ਇਹਦੇ ਮਗਰ ਅੱਛਾ ਵੱਛੀ ਆ ਗਈ।
ਹਾਂ ਹਾਂ ਬਾਈ,
ਮੈਨੂੰ ਐਂ ਦੱਸ, ਜਦੋਂ ਮੈਂ ਆਇਆ ਸੀ ਉਦੋਂ ਗਾਂ ਇਹ ਬੈਠੀ ਸੀ ਤੇ ਇਹਨੇ ਵੱਛੀ ਨੇ ਚੁੰਗਿਆ ਚੰਗਿਆ?
ਹਾਂ ਬਾਈ, ਵੱਛੀ ਚੌਂਗੀ ਬਾਈ, ਹੁਣੀ ਬੱਚਾ ਚੰਗਾਤਾ ਸੀ।
ਅੱਛਾ ਠੀਕ ਆ।
ਹਾਂ ਬਾਈ,
ਤੇ ਇਹਦੇ ਮਗਰ ਵੱਛੀ ਹੈ ਜਿਹੜੀ, ਕੋਈ ਪਤਾ ਟੀਕੇ ਟੂਕੇ ਦੀ?
ਇਹ ਬਾਈ ਆਪਾਂ ਪਤਾ ਕਰਕੇ ਦੱਸ ਦਿਆਂਗੇ ਜਿੰਨਾ ਤੋਂ ਗਾਂ ਲਈ ਆ।
ਠੀਕ ਆ। ਸੂਆ ਕਿੰਨਵੇਂ ਦਾ?
ਇਹ ਦੂਜੇ ਸੂਏ ਆ ਬਾਈ,
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਬਹਿਣਾ ਨਾ ਬਾਹਲੇ ਵੱਡੇ ਕੱਦ ਕਾਠ ਵਾਲੀ ਬਹਿੜਾ, ਤਾਜੀ ਸੂਈ, ਜੇਰ ਹਜੇ ਪਈ ਨਹੀਂ ਹੈਗੀ। ਤੇ ਮੈਨੂੰ ਐਂ ਲੱਗਦਾ ਯਾਰ ਇਹ ਕਦੋਂ ਲਿਆਂਦੀ ਤੂੰ ਐਂ ਦੱਸ।
ਇਹ ਪਰਸੋਂ ਆਈ ਹੈ ਬਾਈ ਆਪਣੇ ਕੋਲੇ।
ਅੱਛਾ ਇੱਕ ਮਿੰਟ ਹੌਲੀ ਚੱਲੀ, ਇਹ ਇੱਕ ਮਿੰਟ, ਇਹ ਆਹ ਦੇਖੋ ਹੁਣ ਤੁਸੀਂ ਲੇਵੇ ਕਨੀ ਲੈ ਚੱਲਦੇ ਆਪਾਂ। ਇਹ ਯਾਰ ਥੋੜੀ ਜਿਹੀ ਮੈਨੂੰ ਐਂ ਲੱਗਦਾ ਜਿਵੇਂ ਘੱਟ ਨਹੀਂ ਬਣੀ ਕਿ ਕਿਵੇਂ ਮੂਹਰ ਨੂੰ ਲੇਵਾ ਵਾਲਾ।
ਇਹ ਥੋੜਾ ਜਿਹਾ ਬਾਈ ਕੱਚੀ ਸੂਪੀ ਬੈੜ।
ਅੱਛਾ ਦੇਖੀ ਲੇਵਾ ਤਾਂ ਮੂਹਰ ਨੂੰ ਹੈਗਾ ਬਈ।
ਹਾਂ
ਲੈ ਉਹ ਦੇਖ ਲਓ ਵੱਛੀ ਚੁੰਗ ਚੰਗ ਗਈ ਹਨਾ।
ਹਾਂ ਹਾਂ ਬਾਈ,
ਠੀਕ ਹੈ ਗੱਲ। ਕਿੰਨਾ ਕੁ ਦੁੱਧ ਪਾ ਦੂ ਜਿੰਦਰਾ ਇਹ?
ਦੁੱਧ ਪਾ ਦੂ ਬਾਈ ਵੀਹ ਬਾਈ ਲੀਟਰ ਖੁੱਲਾ ਆਰਾਮ ਨਾਲ ਹੀ।
ਅੱਛਾ ਵੀ ਯਾਰ ਮੈਨੂੰ ਐਂ ਦੱਸ ਵੀ ਅੱਜ ਤਾਂ ਦੇਖ ਹੁਣ ਆਪਾਂ ਨੂੰ ਐਂ ਲੱਗਦਾ ਵੀ ਘੱਟੋ ਘੱਟ ਸੋਲਾਂ ਪੰਦਰਾਂ ਸੋਲਾਂ ਕਿਲੋ ਪਾਊਗੀ ਲੱਗਦਾ ਵੀ, ਬਾਕੀ ਤਿਆਰ ਹੋ ਸਕਦੀ ਆ।
ਹਾਂ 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 ਬਾਈ, ਅੱਜ ਤਾਂ ਪੰਦਰਾਂ ਸੋਲਾਂ ਲੀਟਰ ਪਾ ਦੂ। ਹਾਂ ਬਾਈ, ਤਿਆਰ ਹੋਊਗੀ ਬਾਈ, ਹਜੇ ਪਹਿਲਾਂ ਸੂਪੀ ਬੈੜ ਯਾਰ ਦੋ ਤਿੰਨ ਦਿਨ।
ਅੱਛਾ ਠੀਕ ਹੈ।
ਹਾਂ ਬਾਈ,
ਕੀ ਰੇਟ ਫਿਰ ਇਹਦਾ?
ਇਹਦਾ ਰੇਟ ਬਾਈ ਪਚੱਤਰ ਹਜ਼ਾਰ ਰੁਪਈਆ ਲੈਣ ਦੇਣੀ।
ਪਚੱਤਰ ਹਜ਼ਾਰ ਰੁਪਏ।
ਹਾਂ ਬਾਈ,
ਠੀਕ ਆ। ਮਗਰ ਵੱਛੀ ਬੜੀ ਸੋਹਣੀ ਆ, ਦੇਖਿਓ ਉਹ ਚੁੰਗੀ ਜਾਂਦੀ ਹੈ।
ਮਗਰ ਵੱਛੀ ਹੈ ਬਾਈ ਇਹਦੇ।
ਲੈ ਵੀ ਦੇਖ ਲਓ ਹੁਣ ਤੁਸੀਂ, ਇਹ ਆਹ ਜਿੰਦਰ ਦੀ ਗਾਂ ਦਾ ਰੇਟ ਮੈਨੂੰ ਜਾਇਜ਼ ਲੱਗਿਆ, ਬਾਕੀ ਤੁਸੀਂ ਦੱਸੋਗੇ। ਜਿੰਦਰ ਨੰਬਰ ਬੋਲੀ।
ਹੁਣ ਨੰਬਰ ਬਾਈ ਤਿਰਾਨਵੇਂ ਜ਼ੀਰੋ ਇਕਾਹਠ ਅਠਾਰਾਂ ਇੱਕ ਸੌ ਅੱਠ,
ਤਿਰਾਨਵੇਂ ਜ਼ੀਰੋ ਇਕਾਹਠ ਅਠਾਰਾਂ ਇੱਕ ਸੌ ਅੱਠ।
ਅਠਾਰਾਂ ਇੱਕ ਸੌ ਅੱਠ ਬਾਈ, ਅੱਠ ਬਾਈ। ਹਾਂ
ਠੀਕ ਹੈ, ਤਿਰਾਨਵੇਂ ਜ਼ੀਰੋ ਇਕਾਹਠ ਅਠਾਰਾਂ ਇੱਕ ਸੌ ਅੱਠ।
ਹਾਂ ਬਾਈ।
ਲੈ ਵੀ ਮਿੱਤਰੋ, ਇਹ ਬਾਈ ਜਿੰਦਰ ਸੀ, ਪਿੰਡ ਦਾਦੂ ਬਾਈ ਦਾ, ਤੇ ਹਰਿਆਣੇ ਦੇ ਵਿੱਚ ਰਹਿ ਗਿਆ, ਤਲਵੰਡੀ ਸਾਬੋ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਆ, ਤੇ ਕਾਲਿਆਂ ਵਾਲੀ ਮੰਡੀ ਵੀ ਜਿਹੜੀ ਇਹਦੇ ਕੋਲ ਹੀ ਆ। ਬਾਕੀ ਗਾਵਾਂ ਜਿਹੜੀਆਂ ਹੈਗੀਆਂ ਆਪਾਂ ਤੁਹਾਨੂੰ ਦਿਖਾਤੀਆਂ, ਕਿਵੇਂ ਲੱਗੀਆਂ ਦੱਸਿਓ ਜਰੂਰ। ਬਾਕੀ ਯਾਰ ਮੈਨੂੰ ਐਂ ਲੱਗਦਾ ਵੀ ਤੁਹਾਡੇ ਫਿੱਟ ਆਉਣੀਆਂ ਗਾਵਾਂ। ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।